ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਮੋਦੀ ਸਰਕਾਰ ਨਾਲ ਡਟ ਕੇ ਖੜੀਆਂ ਨੇ ਵਿਰੋਧੀ ਪਾਰਟੀਆਂ। ਰਾਹੁਲ ਗਾਂਧੀ ਨਾਲ ਮੀਟਿੰਗ ਤੋਂ ਦੌਰਾਨ ਵਿਦੇਸ਼ ਮੰਤਰੀ ਨੇ ਕੀਤੀ ਮੋਦੀ ਸਰਕਾਰ ਦੀ ਤਾਰੀਫ। ਆਜ਼ਾਦੀ ਦਿਹਾੜੇ ਤੇ ਲੁਧਿਆਣੇ ਦੇ ਦੋ ਅਧਿਕਾਰੀਆਂ ਨੂੰ ਮਿਲੇਗਾ ਸੀਐਮ ਮੈਡਲ। ਸਰਕਾਰ ਤੁਹਾਡੇ ਦੁਆਰ ਕੈਂਪ ਦੌਰਾਨ ਮੰਤਰੀ ਧਾਲੀਵਾਲ ਅਤੇ ਐਮਐਲਏ ਕਲਸੀ ਨੇ ਸੁਣੀਆਂ ਲੋਕਾਂ ਦੀਆਂ ਮੁਸੀਬਤਾਂ। ਆਪ ਦੇ ਜ਼ਿਲ੍ਹਾ ਪ੍ਰਧਾਨਾਂ ਨੇ ਮਾਨ ਸਰਕਾਰ ਨੂੰ ਲਿਖੀ ਚਿੱਠੀ, ਕੁਝ ਮੰਗੀਆਂ ਮੰਗਾਂ। ਬਾਈਡਨ ਦੇ ਲੋਕਾਂ ਨਾਲ ਖੜਾ ਹੈ ਰਿਲਾਇੰਸ ਫਾਊਂਡੇਸ਼ਨ, ਹਰ ਜ਼ਰੂਰਤ ਮਦਦ ਜਾ ਰਹੀ ਹੈ ਪਹੁੰਚਾਈ। ਸਾਉਣ ਦੇ ਤਿਉਹਾਰਾਂ ਦੇ ਵਿੱਚ ਸੋਨਾ ਫੇਰ ਹੋਇਆ ਮਹਿੰਗਾ, ਚਾਂਦੀ ਦੀ ਚਮਕ ਪਈ ਫਿੱਕੀ। ਮਾਮੂਲੀ ਜਿਹੇ ਵਿਵਾਦ ਕਾਰਨ ਇੱਕ ਨੌਜਵਾਨ ਤੇ ਪੈਟਰੋਲ ਪਾ ਕੇ ਲਗਾਈ ਅੱਗ, ਝੁਲਸ ਗਿਆ ਨੌਜਵਾਨ। ਕੁਝ ਦਿਨਾਂ ਬਾਅਦ ਹੈ ਰੱਖੜੀ ਦਾ ਤਿਉਹਾਰ, ਪਰ ਹੁਮਸ ਭਰੀ ਗਰਮੀ ਨੇ ਬੰਦ ਕਰ ਰੱਖੀ ਹੈ ਬਾਜ਼ਾਰਾਂ ਦੀ ਰੌਣਕ। ਇੱਕ ਮਾਂ ਨੇ ਪ੍ਰੇਮ ਸੰਬੰਧਾਂ ਦੇ ਵਿੱਚ ਪੈ ਕੇ ਕੀਤਾ ਆਪਣੀ ਹੀ ਬੱਚੀ ਦਾ ਕਤਲ। ਮੋਗਾ ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਲਾਸ਼ ਮਿਲਣ ਤੋਂ ਬਾਅਦ ਸ਼ਹਿਰ ਦੇ ਵਿੱਚ ਛਾਈ ਸਨਸਨੀ। ਚਿੱਟੇ ਨੇ ਇੱਕ ਹੋਰ ਘਰ ਦੀਆਂ ਉਜਾੜੀਆਂ ਖੁਸ਼ੀਆਂ, 19 ਸਾਲਾ ਨੌਜਵਾਨ ਦੀ ਓਵਰਡੋਜ਼ ਨਾਲ ਹੋਈ ਦਰਦਨਾਕ ਮੌਤ। ਐਮਪੀ kangana ranaut ਵੱਲੋਂ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਜਾ ਰਿਹਾ ਹੈ ਦੌਰਾ, ਲੋਕਾਂ ਨਾਲ ਕੀਤੀ ਖਾਸ ਗੱਲਬਾਤ। ਸੀਐਮ ਮਾਨ ਨੇ ਦਿੱਤਾ ਬਿਆਨ, ਕੁਝ ਦਿਨਾਂ ਬਾਅਦ ਹੈਰਾਨਜਨਕ ਹੋਣਗੇ ਖੁਲਾਸੇ, ਅਕਾਲੀ ਦਲ ਤੇ ਕਸੇ ਤੰਜ। ਬੰਗਲਾਦੇਸ਼ ਦੇ ਵਿੱਚ ਹੁਣ ਔਰਤਾਂ ਨੂੰ ਲੱਭ-ਲੱਭ ਕੇ ਮਾਰਿਆ ਜਾ ਰਿਹਾ ਹੈ, ਕੀਤੀਆਂ ਜਾ ਰਹੀਆਂ ਨੇ ਕੁੜੀਆਂ ਅਗਵਾ, ਮੰਦਰ 'ਚ ਮੂਰਤੀਆਂ ਦੀ ਕੀਤੀ ਜਾ ਰਹੀ ਹੈ ਤੋੜ-ਭੰਨ। ਤੇਜ਼ ਰਫ਼ਤਾਰ ਸਕੂਲ ਵੈਨ ਦਰੱਖਤ 'ਚ ਵੱਜਣ ਨਾਲ ਪਹਿਲੀ ਕਲਾਸ 'ਚ ਪੜ੍ਹਦੇ ਇੱਕ ਬੱਚੇ ਦੀ ਹੋਈ ਮੌਤ, ਡਰਾਈਵਰ ਦੀ ਸੀ ਲਾਪਰਵਾਹੀ। ਕ੍ਰਿਕਟ ਜਗਤ ਨੂੰ ਵੱਡਾ ਝਟਕਾ, ਸ਼੍ਰੀਲੰਕਾ ਸੀਰੀਜ਼ ਵਿਚਾਲੇ ਇੰਡੀਆ ਦਾ ਇੱਕ ਖਿਡਾਰੀ ਮੌਤ ਅਤੇ ਜ਼ਿੰਦਗੀ ਦੇ ਵਿੱਚ ਰਿਹਾ ਹੈ ਲੜ। ਭਾਜਪਾ ਨੇ ਕੀਤਾ ਦਾਅਵਾ, 1 ਕਰੋੜ ਤੋਂ ਵੱਧ ਬੰਗਲਾਦੇਸ਼ੀ ਹਿੰਦੂ ਆ ਰਹੇ ਨੇ ਭਾਰਤ। ਵਪਾਰੀ ਮਗਰੋਂ ਮੰਗੀ ਸੀ 1 ਕਰੋੜ ਦੀ ਫਿਰੌਤੀ, ਲੰਡਾ ਅਤੇ ਉਸ ਦਾ ਸਾਥੀ ਹੋਇਆ ਨਾਮਜ਼ਦ। ਗੁਰਦੁਆਰਾ ਸਾਹਿਬ ਵਿਖੇ ਚਾਹ ਦੇ ਲੰਗਰ 'ਚ ਹੋਈ ਸੀ ਬਹਿਸ, ਤਲਵਾਰਾਂ ਨਾਲ ਨਿਹੰਗ ਨੇ ਵੱਢ ਦਿੱਤਾ ਇੱਕ ਨੌਜਵਾਨ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਦਾਅਵਿਆਂ ਦੀ ਨਿਕਲੀ ਫੂਕ, ਪਾਣੀ ਆਇਆ ਸਿਰਫ ਸਵੇਰੇ ਅਤੇ ਸ਼ਾਮ, ਉਹ ਵੀ ਗੰਦਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।